ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਤ ਰਵਿਦਾਸ ਜੀ ਇੱਕ ਪ੍ਰਸਿੱਧ ਪੰਦਰਵੀਂ ਸਦੀ ਦੇ ਮਹਾਨ ਭਗਤ, ਭਗਤ ਕਹਿ ਲਓ, ਸਤਿਗੁਰ ਕਹਿ ਲਓ, ਜਿੰਨਿਆਂ ਦੀ ਵੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ, ਸਾਰੇ ਬਰਾਬਰ ਹਨ। ਉਹਨਾਂ ਨੂੰ ਤੁਸੀਂ ਕੋਈ ਵੀ Sangya ਦੇ ਨਾਲ ਬੁਲਾ ਸਕਦੇ ਹੋ, ਪਰ ਉਹ ਸਾਰੇ ਇੱਕ ਰੂਪ ਹੀ ਹਨ, ਕਿਉਂਕਿ ਉਹਨਾਂ ਨੇ ਇੱਕ ਦੀ ਗੱਲ ਕੀਤੀ ਹੈ। ਗੁਰਾ ਇੱਕ ਦੇ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਉਹਨੂੰ ਸਮਝਾਉਣ ਦੀ ਸਾਰਿਆਂ ਨੇ ਕੋਸ਼ਿਸ਼ ਕੀਤੀ ਹੈ। ਹਰ ਕਾ ਸੇਵਕ ਸੋ ਹਰ ਜਿਹਾ, ਭੇਦ ਨਾ ਜਾਣੋ ਮਾਨੁਖ ਦੇਹਾ। ਹੁਣ ਜਿਹੜਾ ਹਰ ਦਾ ਸੇਵਕ ਹੁੰਦਾ ਹੈ, ਸੱਚ ਦਾ ਸੇਵਕ, ਉਹ ਸੱਚ ਸਰੂਪ ਹੀ ਹੁੰਦਾ ਹੈ। ਉਹਦੀ ਜਿਹੜੀ ਦੇਹੀ ਆ, ਜਿਹੜਾ ਉਹਦਾ ਦਿਸਦਾ ਸਰੀਰ, ਉਹਦਾ ਭੇਦ ਨਹੀਂ ਜਾਣਨਾ ਚਾਹੀਦਾ ਹੈ। ਤੋ ਉਹਨਾਂ ਦੀਆਂ ਸਿੱਖਿਆਵਾਂ ਵਿੱਚੋਂ ਜਿਹੜਾ ਇੱਕ ਦੀ ਭਗਤੀ ਕਿ ਸੱਚ ਕੀ ਹੈ, ਸਾਰੀ ਜਾਣਕਾਰੀ ਮਿਲਦੀ ਹੈ। ਉਸ ਸਮੇਂ ਵਿੱਚ ਜੋ ਵੀ ਜਿਹੜੀਆਂ ਚੁਣੌਤੀਆਂ ਆਉਂਦੀਆਂ ਸਨ, ਗੁਰਬਾਣੀ ਤਾਂ ਕਿਸੇ ਨੂੰ ਛੋਟੀ ਜਾਤ ਵਾਲਾ ਨਹੀਂ ਮੰਨਦੀ, ਪਰ ਆਮ ਸੰਸਾਰ ਵਿੱਚ ਜਿਹੜਾ ਜੋ ਹਿੰਦੂ ਮਤ, ਸਨਾਤਨ ਮਤ ਸੀ, ਉਹਨਾਂ ਨੂੰ ਛੋਟੀ ਜਾਤ ਵਾਲੇ ਮੰਨਦੇ ਸਨ, ਪਰ ਗੁਰਬਾਣੀ ਅਨੁਸਾਰ ਸਾਰੇ ਬਰਾਬਰ ਹਨ। ਭਗਤ ਰਵਿਦਾਸ ਜੀ ਨੇ ਜਿਹੜੇ ਜਿਹੜੇ ਕੰਮਾਂ ਤੋਂ ਰੋਕਿਆ ਸੀ ਸਾਨੂੰ, ਅਸੀਂ ਉਹੀ ਕੰਮ ਅੱਜ ਕੱਲ੍ਹ ਫਿਰ ਉਹ ਸ਼ੁਰੂ ਕਰ ਦਿੱਤੇ ਹੈ। ਇਹਦੇ ਬਾਰੇ ਆਪਾਂ ਅੱਗੇ ਜਾ ਕੇ ਵਿਸਥਾਰ ਨਾਲ ਚਰਚਾ ਕਰਾਂਗੇ। ਸਭ ਤੋਂ ਪਹਿਲਾਂ ਭਗਤ ਰਵਿਦਾਸ ਜੀ ਦਾ ਜਨਮ ਜਿਹੜਾ ਪੱਚੀ ਫਰਵਰੀ ਚੌਦਾਂ ਸੌ ਪੰਜਾਹ ਨੂੰ ਹੋਇਆ ਸੀ। ਕੁਝ ਸਰੋਤਾਂ ਮੁਤਾਬਕ ਇਹ ਸਾਲ ਚੌਦਾਂ ਸੌ ਪੰਜਾਹ ਈਸਵੀ ਦਰਜ ਕੀਤਾ ਗਿਆ ਹੈ। ਜਨਮ ਸਥਾਨ ਜਿਹੜਾ ਉਹਨਾਂ ਦਾ, ਉਹ ਸ੍ਰੀ ਗੋਵਰਧਨਪੁਰ ਵਾਰਾਣਸੀ, ਹੁਣ ਉੱਤਰ ਪ੍ਰਦੇਸ਼, ਭਾਰਤ ਦੇ ਇੱਕ ਪਿੰਡ ਵਿੱਚ ਹੋਇਆ ਸੀ। ਉਹਨਾਂ ਦਾ ਜਿਹੜਾ ਸ਼ੁਰੂਆਤੀ ਜੀਵਨ ਸੀ, ਰਵਿਦਾਸ ਜੀ ਇੱਕ ਆਮ ਪਰਿਵਾਰ ਵਿੱਚ ਜਨਮੇ ਸਨ, ਜੋ ਜਦੋਂ ਕੋਈ ਪਸ਼ੂ ਮਰ ਜਾਂਦਾ ਸੀ, ਉਹਨੂੰ ਪਿੰਡ ਵਿੱਚੋਂ ਚੁੱਕ ਕੇ ਬਾਹਰ ਸੁਰੱਖਿਅਤ ਜਗ੍ਹਾ 'ਤੇ ਛੱਡ ਕੇ ਆਉਂਦੇ ਸੀ। ਅਤੇ ਇਸ ਤਰ੍ਹਾਂ ਉਹ ਜੋ ਉਹਨਾਂ ਦੇ ਵੱਡੇ ਵਡੇਰੇ ਕਰਦੇ ਸੀ, ਉਹਨਾਂ ਨੇ ਉਹੀ ਕੰਮ ਕਰਿਆ ਹੈ, ਉਹੀ ਉਹ ਕੰਮ ਕਰਦੇ ਸਨ। ਉਹਨਾਂ ਦੇ ਸ਼ੁਰੂਆਤੀ ਜੀਵਨ ਵਿੱਚ ਰੱਬ ਦੀ ਭਗਤੀ ਅਤੇ ਮਨੁੱਖਤਾ ਦੀ ਸੇਵਾ, ਜਿਹੜੀ ਮਨੁੱਖਤਾ ਦੀ ਸਿੱਖਿਆ ਬਹੁਤ ਗਹਿਰੀ ਸੀ, ਜੋ ਉਹਨਾਂ ਦੀਆਂ ਰਚਨਾਵਾਂ ਵਿੱਚੋਂ ਮਿਲਦੀ ਹੈ। ਉਹਨਾਂ ਦੇ ਜੀਵਨ ਵਿੱਚ ਮਹੱਤਵਪੂਰਨ ਘਟਨਾਵਾਂ ਅਧਿਆਤਮਿਕ ਯਾਤਰਾ ਆਪਣੇ ਮੂਲ ਦੀ ਖੋਜ ਨਾਲ ਸ਼ੁਰੂ ਹੋਈ। ਆਪਣੇ ਮੂਲ ਦੀ ਭਗਤੀ ਉਹਨਾਂ ਦੇ ਜ਼ਿੰਦਗੀ ਦਾ ਕੇਂਦਰ ਬਣੀ। ਉਹਨਾਂ ਦੇ ਸ਼ਬਦਾਂ ਨੇ, ਭਗਤਾਂ ਦੀ ਜਿਹੜੀ ਬਾਣੀ ਹੁੰਦੀ ਹੈ, ਉਹ ਭਗਤ ਬਾਣੀ ਕਹਿ ਸਕਦੇ ਉਹਨੂੰ, ਉਹਨਾਂ ਦੇ ਸ਼ਬਦ ਕਹਿ ਸਕਦੇ, ਉਹਨਾਂ ਦੇ ਵਾਕ ਕਹਿ ਸਕਦੇ, ਉਹਨਾਂ ਦੇ ਵਚਨ ਕਹਿ ਸਕਦੇ ਹਨ। ਉਹ ਰੱਬ ਨਾਲ, ਭਾਵ ਆਪਣੇ ਮੂਲ ਨਾਲ ਜੋੜਦੀ ਹੈ। ਭਾਵੇਂ ਰਵਿਦਾਸ ਜੀ ਦਾ ਸਿੱਧਾ ਰਸਤਾ ਗੁਰੂ ਨਾਨਕ ਦੇਵ ਜੀ ਦੇ ਨਾਲ ਨਹੀਂ ਹੋਇਆ, ਪਰ ਭਗਤ ਕਬੀਰ ਜੀ ਦੀਆਂ ਰਚਨਾਵਾਂ ਵਿੱਚ ਉਹਨਾਂ ਦਾ ਜ਼ਿਕਰ ਜ਼ਰੂਰ ਮਿਲਦਾ ਹੈ। ਅਤੇ ਗੁਰੂ ਅਰਜਨ ਸਾਹਿਬ ਨੇ ਜਿਹੜਾ ਹੈ ਭਗਤ ਰਵਿਦਾਸ ਜੀ ਦੇ ਜਿਹੜੇ ਬਚਨ ਹਨ, ਉਹ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਕੀਤੇ ਹਨ। ਸਾਰੇ ਹੀ ਬਚਨ ਪ੍ਰੇਮਾ ਭਗਤੀ ਦੀ ਗੱਲ ਕਰਦੇ ਹਨ। ਰਵਿਦਾਸ ਜੀ ਭਗਤ ਨਾਮਦੇਵ ਜੀ ਜਾਂ ਭਗਤ ਕਬੀਰ ਉਹਨਾਂ ਦੇ ਸਮਕਾਲੀ ਹੋਏ ਹਨ ਤੇ ਇਸ ਕਰਕੇ ਉਹਨਾਂ ਦੇ ਉਹਨਾਂ ਦਾ ਵੀ ਜ਼ਿਕਰ ਉਹਨਾਂ ਦੇ ਸ਼ਬਦਾਂ ਵਿੱਚੋਂ ਆਉਂਦਾ ਹੈ। ਰਵਿਦਾਸ ਜੀ ਨੇ ਜਾਤੀਵਾਦ ਭੇਦਭਾਵ ਦੇ ਖਿਲਾਫ ਕਾਫੀ ਸੰਗਤ ਨੂੰ ਅਵੇਅਰ ਕੀਤਾ ਹੈ, ਕਾਫੀ ਸੰਗਤ ਨੂੰ ਉਹਦੇ ਵਿੱਚ ਉਹਦੇ ਬਾਰੇ ਜਾਣਕਾਰੀ, ਉਹਨਾਂ ਤੋਂ ਉੱਪਰ ਉੱਠਣ ਦੀ ਜਾਣਕਾਰੀ ਦਿੱਤੀ ਹੈ ਤੇ ਉਹਨਾਂ ਨੂੰ ਰੱਬ ਦੇ ਨਾਲ ਜੁੜਨ ਦੀ ਗੱਲ ਸਮਝਾਈ ਹੈ। ਭਗਤ ਰਵਿਦਾਸ ਜੀ ਦਾ ਆਖਰੀ ਸਮਾਂ ਸਰੀਰ ਛੱਡਣ ਦਾ ਜਿਹੜਾ ਹੈਗਾ, ਉਹ ਉਹਨਾਂ ਦੀ ਜਿਹੜੀ ਸਰੀਰ ਛੱਡਣ ਸਰੀਰ ਛੱਡਣਾ ਜਿਹਨੂੰ ਕਹਿੰਦੇ ਹਨ, ਜੋਤੀ ਜੋਤ ਸਮਾਉਣਾ ਨਹੀਂ ਕਿਹਾ ਜਾਂਦਾ। ਜੋਤੀ ਜੋਤ ਸਮਾਉਣਾ ਤਾਂ ਆਤਮਾ ਦਾ ਆਪਣੇ ਮੂਲ ਨੂੰ ਮਿਲਣ ਨੂੰ ਜੋਤੀ ਜੋਤ ਸਮਾਉਣਾ ਕਹਿੰਦੇ ਹਨ, ਪਰ ਜਿਹੜਾ ਸਰੀਰ ਛੱਡਣਾ ਹੈਗਾ, ਉਹਨਾਂ ਨੇ ਜਿਹੜਾ ਅਠਾਰਾਂ ਫਰਵਰੀ ਪੰਦਰਾਂ ਸੌ ਵੀਹ ਨੂੰ, ਕੁਝ ਰਿਕਾਰਡਾਂ ਵਿੱਚ ਇਹਦੀ ਤਰੀਕ ਵੱਖਰੀ ਹੋ ਸਕਦੀ ਹੈ, ਪਰ ਦੱਸਿਆ ਜਾਂਦਾ ਹੈ ਕਿ ਉਹਨਾਂ ਨੇ ਅਠਾਰਾਂ ਫਰਵਰੀ ਪੰਦਰਾਂ ਸੌ ਵੀਹ ਨੂੰ ਆਪਣੇ ਸਰੀਰ ਨੂੰ ਤਿਆਗਿਆ ਹੈ। ਕਿਉਂਕਿ ਗੁਰਬਾਣੀ ਦਾ ਬਚਨ ਹੈ, ਕੌਣ ਕਹਿਓ ਸਤਿਗੁਰ ਮੋਇਓ। ਕਹਿੰਦੇ ਕਿਹੜਾ ਕਹਿੰਦਾ ਹੈ ਕਿ ਸਤਿਗੁਰ ਜਿਹੜੇ ਉਹ ਮਰਦੇ ਹਨ। ਕਿਉਂਕਿ ਜਦੋਂ ਆਪਾਂ ਗੁਰਬਾਣੀ ਨੂੰ ਸਮਝਦੇ ਹਾਂ, ਫਿਰ ਜਿਹੜੇ ਭਗਤ ਹੁੰਦੇ ਹਨ ਅਸਲ ਵਿੱਚ ਉਹ ਜੋਤ ਸਰੂਪ ਹੁੰਦੇ ਹਨ। ਉਹਨਾਂ ਦਾ ਜਿਹੜਾ ਸੰਦੇਸ਼ ਹੈ ਆਦਿ ਗ੍ਰੰਥ ਵਿੱਚ ਦਰਜ ਹੈਗਾ, ਤੇ ਇਸ ਕਰਕੇ ਜਿਹੜੀ ਉਹਨਾਂ ਦੀ ਰੂਹ ਹੈ, ਉਹਨਾਂ ਦੀ ਜਿਹੜੀ ਆਤਮਾ ਹੈ, ਜਿਹੜੀ ਉਹਨਾਂ ਦੀ ਜੋਤ ਹੈ, ਉਹ ਸਾਡੇ ਲਈ ਹਮੇਸ਼ਾ ਹੀ ਉਪਲਬਧ ਹੈ। ਇਸ ਕਰਕੇ ਸਾਨੂੰ ਉਹਨਾਂ ਦੀ ਜਿਹੜੀ ਦਿੱਤੀ ਹੋਈ ਸਿੱਖਿਆਵਾਂ ਹਨ, ਉਹਨਾਂ ਉੱਤੇ ਚੱਲਣ ਦੀ ਲੋੜ ਹੈ। ਜੋ ਉਹਨਾਂ ਨੇ ਸਾਨੂੰ ਉਪਦੇਸ਼ ਦਿੱਤਾ ਹੈ, ਕਹਿੰਦੇ ਗੁਰ ਕੀ ਮਾਤੂ ਲੈ ਆਨੇ ਭਗਤੀ ਬਿਨਾਂ ਬਹੁ ਡੂਬੇ ਸਿਆਣੇ। ਸਾਨੂੰ ਉਹਨਾਂ ਨੇ ਜਿਹੜੀ ਮੱਤ ਦਿੱਤੀ ਹੈ ਉਹਨੂੰ ਲੈਣਾ ਚਾਹੀਦਾ ਹੈ। ਜੇ ਆਪਾਂ ਉਹ ਮੱਤ ਤਾਂ ਲੈਂਦੇ ਨਹੀਂ, ਉਹਨਾਂ ਦੇ ਉੱਦਾਂ ਹੀ ਜਨਮ ਦਿਨ ਮਨਾਈ ਜਾਂਦੇ ਹਨ ਤੇ ਉਹਨਾਂ ਦਾ ਕੋਈ ਫਾਇਦਾ ਹੋਣ ਵਾਲਾ ਨਹੀਂ ਹੈਗਾ। ਹੁਣ ਉਹਨਾਂ ਨੇ ਤਾਂ ਜਿਹੜਾ ਮੂਰਤੀ ਪੂਜਾ ਦਾ ਖੰਡਨ ਕੀਤਾ ਹੈਗਾ, ਪਰ ਆਪਾਂ ਉਹਨਾਂ ਦੀ ਮੂਰਤੀਆਂ ਬਣਾ ਦਿੱਤੀਆਂ। ਉਹਨਾਂ ਨੇ ਮਾਲਾ ਦਾ ਵੀ ਵਿਰੋਧ ਕੀਤਾ ਹੈ, ਪਰ ਅਸੀਂ ਉਹਨਾਂ ਦੇ ਗਲ 'ਚ ਮਾਲਾ ਪਾ ਦਿੱਤੀ ਹੈ। ਹੁਣ ਜਿਵੇਂ ਜਿਹੜਾ ਕਰਾਮਾਤਾਂ ਦੀ ਗੱਲ ਹੈ ਕਿ ਭਗਤ ਰਵਿਦਾਸ ਜੀ ਗੰ ਇੱਕ ਦਿਨ ਗੰਗਾ ਦੇ ਕੰਢੇ 'ਤੇ ਬੈਠੇ ਸੀ ਤੇ ਗੰਗਾ ਨੂੰ ਆਪਣਾ ਉਹਨਾਂ ਨੇ ਸੰਦੇਸ਼ ਦਿੱਤਾ ਹੈਗਾ। ਇਹ ਸਭ ਗੱਲਾਂ ਜਿਹੜੀਆਂ ਹੈਗੀਆਂ ਭਗਤ ਰਵਿਦਾਸ ਜੀ ਦੀਆਂ ਜਿਹੜੀਆਂ ਅਸਲੀ ਸਿੱਖਿਆਵਾਂ ਤੋਂ ਦੂਰ ਕਰਕੇ ਜੋ ਸਨਾਤਨੀ ਮੱਤ ਹੈਗੀ ਉਹ ਮੱਤ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਤਾਂ ਕਿ ਭਗਤ ਰਵਿਦਾਸ ਜੀ ਦੇ ਜਿਹੜੇ ਸ਼ਬਦ ਹੈ, ਜਿਹੜੀਆਂ ਰਚਨਾਵਾਂ ਹਨ, ਉਹਨਾਂ ਨੂੰ ਕੋਈ ਸਮਝ ਨਾ ਲਵੇ। ਜਿਹੜਾ ਉਹਨਾਂ ਨੂੰ ਸਮਝ ਲਵੇਗਾ ਉਹਨੂੰ ਸੱਚ ਦਾ ਗਿਆਨ ਹੋ ਸਕਦਾ ਹੈ, ਪਰ ਇਹ ਜਿਹੜੀਆਂ ਕਹਾਣੀਆਂ ਇਹਨਾਂ ਨੇ ਝੂਠੀਆਂ ਜੋੜੀਆਂ ਹਨ, ਉਹਦੇ ਨਾਲ ਜਿਵੇਂ ਉਹਨਾਂ ਨੇ ਕਿਹਾ ਕਿ ਸਮੁੰਦਰ ਵਿੱਚ ਉਹਨਾਂ ਦਾ ਠਾਕਰ ਤਰ ਗਿਆ ਸੀਗਾ ਤੇ ਪੰਡਤਾਂ ਦੇ ਠਾਕੁਰ ਡੁੱਬ ਗਏ ਸੀਗੇ। ਹੁਣ ਅਸਲ ਵਿੱਚ ਜੇ ਇਹਨੂੰ ਸਮਝਿਆ ਜਾਵੇ ਤਾਂ ਭਗਤਾਂ ਦੇ ਠਾਕਰ ਕੌਣ ਹਨ? ਭਗਤ ਪਰਮੇਸ਼ਰ ਦੇ ਭਾਣੇ ਵਿੱਚ ਚੱਲਦੇ ਹਨ, ਪਰਮੇਸ਼ਰ ਦੇ ਬੰਦੇ ਹਨ ਤੇ ਪਰਮੇਸ਼ਰ ਦੀ ਪ੍ਰੇਮਾ ਭਗਤੀ ਕਰਦੇ ਹਨ, ਤਾਂ ਉਹਨਾਂ ਦਾ ਠਾਕਰ ਤਾਂ ਉਹ ਸਦ ਬੋਲ ਅੰਤਾ ਹੈਗਾ। ਤੇ ਉਹਨਾਂ ਨੂੰ ਜਦੋਂ ਇਹ ਜਿਹੜੇ ਝੂਠੇ ਹੁੰਦੇ ਆ, ਉਹਨਾਂ ਨੂੰ ਐਵੇਂ ਸਾਖੀਆਂ ਘੜ ਕੇ ਉਹਨਾਂ ਦੀ ਇਹ ਸਿੱਖਿਆਵਾਂ ਦਿੰਦੇ ਹਨ ਕਿ ਭਗਤ ਰਵਿਦਾਸ ਜੀ ਦਾ ਜਿਹੜਾ ਠਾਕਰ ਸੀ ਗੰਗਾ 'ਤੇ ਤਰ ਗਿਆ ਸੀ ਅਤੇ ਦੂਸਰਿਆਂ ਦੇ ਡੁੱਬ ਗਏ ਸੀ। ਹੁਣ ਦੂਸਰਿਆਂ ਦੇ ਜਿਹੜੇ ਜਿਹੜੇ ਸਾਗਰ ਵਿੱਚ ਡੁੱਬਣ ਦਾ ਜਿਹੜਾ ਇਹਦੇ ਵਿੱਚ ਇਸ਼ਾਰਾ ਹੈ, ਅਸਲ ਵਿੱਚ ਜਿਹੜਾ ਮੂਰਤੀ ਪੂਜਾ ਕਰੇਗਾ ਉਹ ਡੁੱਬਣਾ ਹੀ ਡੁੱਬਣਾ ਹੁੰਦਾ ਹੈਗਾ। ਜਿਹੜਾ ਸੱਚ ਦੀ ਭਗਤੀ ਕਰੂਗਾ ਉਹਨੇ ਤਰਨਾ। ਅਸਲ ਵਿੱਚ ਜਿਹੜਾ ਇਹ ਸਾਖੀਆਂ ਜੋੜ ਦਿੰਦੇ ਹਨ, ਇਹਦੇ ਨਾਲ ਕੀ ਹੁੰਦਾ ਕਿ ਆਪਾਂ ਜਿਹੜਾ ਭਗਤ ਰਵਿਦਾਸ ਜੀ ਦੀ ਬਾਣੀ ਉਹ ਤੋਂ ਟੁੱਟ ਜਾਂਦੇ ਹਾਂ। ਬਾਣੀ ਤੋਂ ਟੁੱਟ ਕੇ ਆਪਾਂ ਨੂੰ ਮੂਰਤੀ ਪੂਜਾ ਵਾਲੇ ਇਸ਼ਾਰਾ ਕਰਾਉਂਦੇ ਹਨ, ਕਿਉਂਕਿ ਕਿਸੇ ਨੂੰ ਸਮਝ ਨਾ ਪਵੇ। ਜੇ ਆਪਾਂ ਭਗਤ ਰਵਿਦਾਸ ਜੀ ਦੀ ਬਾਣੀ ਨੂੰ ਨਹੀਂ ਸਮਝਦੇ, ਕਿਉਂਕਿ ਭਗਤਾਂ ਦੀ ਜਿਹੜੀ ਬ੍ਰਹਮ ਗਿਆਨੀ ਕਾ ਭੋਜਨ ਗਿਆਨ, ਭਗਤਾਂ ਦੀ ਜਿਹੜੀ ਰੂਹ ਦੀ ਖੁਰਾਕ ਹੈਗੀ ਆ ਉਹ ਉਹਨਾਂ ਦੀ ਬਾਣੀ ਹੈਗੀ ਆ। ਉਹ ਬਾਣੀ ਨੂੰ ਤਾਂ ਆਪਾਂ ਮੰਨਦੇ ਨਹੀਂ। ਜੇ ਬਾਣੀ ਨੂੰ ਨਹੀਂ ਮੰਨਦੇ ਤਾਂ ਫਿਰ ਉਹਨਾਂ ਦੇ ਜਿਹੜੇ ਜਨਮ ਦਿਨ ਆਪਾਂ ਮਨਾਉਂਦੇ ਉਹ ਬਾਹਲੇ ਸਾਰਥਕ ਨਹੀਂ ਹੋ ਸਕਦੇ। ਕਿਉਂਕਿ ਜੇ ਆਪਣੇ ਕੋਈ ਪਿਓ ਦਾਦਾ ਤੋਂ ਕੋਈ ਤੁਹਾਨੂੰ ਚੰਗੀ ਸਿੱਖਿਆ ਦੇ ਰਿਹਾ ਹੈ ਤੇ ਆਪਾਂ ਉਹਦੀ ਸਿੱਖਿਆ ਤਾਂ ਲੈਂਦੇ ਨਹੀਂ ਹੈਗੇ, ਪਰ ਉਹਦਾ ਉੱਦਾਂ ਬੜਾ ਸਤਿਕਾਰ ਕਰਦੇ ਹਾਂ। ਉਹਦੇ ਨਾਲ ਆਪਣਾ ਕੀ ਹੋਊਗਾ, ਆਪਾਂ ਜਿਹੜਾ ਅਸਲੀ ਰਸਤਾ ਜਿਹੜਾ ਹੈਗਾ ਉਹ ਭੁੱਲ ਜਾਵਾਂਗੇ। ਕਿਉਂਕਿ ਭਗਤ ਤਾਂ ਆਪਾਂ ਨੂੰ ਸਹੀ ਰਸਤਾ ਦਿਖਾਉਂਦੇ ਹਨ। ਜਿਵੇਂ ਕਿ ਭਗਤ ਰਵਿਦਾਸ ਜੀ ਦਾ ਵਚਨ ਹੈ, ਪੰਡਤ ਸੂਰ ਛਤਰਪਤੀ ਰਾਜਾ ਭਗਤ ਬਰਾਬਰ ਅਵਰ ਨ ਕੋਈ। ਭਗਤ ਰਵਿਦਾਸ ਜੀ ਕਹਿੰਦੇ ਹਨ ਚਾਹੇ ਪੰਡਤ ਹੈ, ਚਾਹੇ ਕੋਈ ਸੂਰਮਾ ਹੈ, ਚਾਹੇ ਕੋਈ ਛਤਰਪਤੀ ਰਾਜਾ ਹੈ, ਭਗਤ ਦੀ ਜਿਹੜੀ ਪਦਵੀ ਹੈ ਉਹ ਸਾਰਿਆਂ ਤੋਂ ਉੱਪਰ ਹੈ। ਕਿਉਂਕਿ ਜਿਹੜਾ ਪੰਡਤ ਵੀ ਹੈ ਮਾਇਆ ਦਾ ਹੀ ਪੁਜਾਰੀ ਹੈਗਾ, ਸੂਰਮਾ ਵੀ ਆਪਣੇ ਕਿਸੇ ਏਰੀਏ ਦੇ ਲਈ ਲੜਦਾ ਲੜਦਾ ਹੋ ਸਕਦਾ, ਰਾਜਾ ਕੋਈ ਛਤਰਪਤੀ ਹੋ ਸਕਦਾ, ਉਹ ਵੀ ਮਾਇਆ ਦੀ ਹੀ ਗੱਲ ਹੈ। ਪਰ ਜਿਹੜਾ ਭਗਤ ਹੁੰਦਾ ਹੈ ਉਹਨੂੰ ਪ੍ਰੇਮਾ ਭਗਤੀ ਦੀ ਜਾਣਕਾਰੀ ਹੁੰਦੀ ਹੈ, ਆਪਣੇ ਮੂਲ ਦੀ ਜਾਣਕਾਰੀ ਹੁੰਦੀ ਹੈ, ਆਪਣੀ ਜਾਣਕਾਰੀ ਹੁੰਦੀ ਹੈ। ਇਸ ਕਰਕੇ ਇਹ ਸਾਰੇ ਜਿਹੜੇ ਉਹਦੇ ਬਰਾਬਰ ਨਹੀਂ ਹੈਗੇ। ਕਹਿੰਦੇ ਜਿਵੇਂ ਜਿਹੜਾ ਹੈਗਾ ਪ੍ਰੈਨ ਪਾਤ ਰਹੇ ਜਲ ਸਮੀਪ ਭਨ ਰਵਿਦਾਸ ਜਨਮੇ ਜਗ ਹੋਏ। ਭਗਤ ਰਵਿਦਾਸ ਜੀ ਇੱਥੇ ਵਿਆਖਿਆ ਕਰਦੇ ਆ ਕਿ ਜਿਹੜਾ ਜੱਗ ਜਗ ਦਾ ਜਨਮ ਕਿੱਦਾਂ ਹੁੰਦਾ ਹੈ। ਕਹਿੰਦੇ ਜਿਵੇਂ ਪਾਣੀ ਦੇ ਵਿੱਚ ਜਿਹੜੀ ਕਾਈ ਹੁੰਦੀ ਹੈ ਉਹ ਪਾਣੀ ਵਿੱਚ ਹੀ ਪੈਦਾ ਹੁੰਦੀ ਹੈ, ਪਾਣੀ ਵਿੱਚ ਹੀ ਰਹਿੰਦੀ ਹੈ ਅਤੇ ਪਾਣੀ ਵਿੱਚ ਹੀ ਸਮਾ ਜਾਂਦੀ ਹੈ। ਇਸੇ ਤਰ੍ਹਾਂ ਜਿਹੜਾ ਆਪਣਾ ਜਨਮ ਹੈਗਾ ਆਦਿ ਮੱਧ ਅੰਤ ਪ੍ਰਭ ਸੋਏ। ਹੁਣ ਆਪਣਾ ਜਿਹੜਾ ਆਦਿ ਵੀ ਸੱਚ ਹੈਗਾ ਅਤੇ ਆਪਣਾ ਅਖੀਰ ਵਿੱਚ ਵੀ ਆਪਾਂ ਸੱਚ ਵਿੱਚ ਹੀ ਸਮਾਉਣਾ ਹੈ। ਹੁਣ ਇਹ ਜਿਹੜਾ ਜੱਗ ਜਨਮਿਆ ਹੈ ਇਹ ਮਿਡਲ ਵਿੱਚ ਜਨਮਿਆ ਹੋਇਆ ਹੈ। ਮਿਡਲ ਵਿੱਚ ਭਾਵ ਇਹ ਇਹਦੇ ਵਿੱਚ ਜਦੋਂ ਮਾਇਆ ਦੀਆਂ ਇੱਛਾਵਾਂ ਪੈਦਾ ਹੁੰਦੀਆਂ ਹਨ ਅਤੇ ਪੈਦਾ ਹੋ ਜਾਂਦਾ ਹੈ, ਜਿਵੇਂ ਜਲ ਵਿੱਚ ਕਾਈ ਪੈਦਾ ਹੋ ਜਾਂਦੀ ਹੈ, ਉਦੋਂ ਇਹਦਾ ਸਰੀਰ ਪ੍ਰਗਟ ਰੂਪ ਵਿੱਚ ਦਿਸਣ ਲੱਗ ਜਾਂਦਾ ਹੈ। ਪਰ ਜਦੋਂ ਇਹ ਇੱਛਾਵਾਂ ਤੋਂ ਉੱਪਰ ਉੱਠ ਜਾਂਦਾ ਹੈ, ਆਪਣੇ ਆਪੇ ਨੂੰ ਜਾਣ ਲੈਂਦਾ ਹੈ, ਜਿਵੇਂ ਭਗਤ ਰਵਿਦਾਸ ਜੀ ਨੇ ਆਪਣੇ ਆਪ ਨੂੰ ਜਾਣਿਆ ਹੈ, ਮੁੜ ਕੇ ਫਿਰ ਆਪਣੇ ਮੂਲ ਵਿੱਚ ਸਮਾ ਜਾਂਦਾ ਹੈ। ਇਸ ਤਰ੍ਹਾਂ ਭਗਤ ਰਵਿਦਾਸ ਜੀ ਦਾ ਜਿਹੜਾ ਸਾਰਾ ਜੀਵਨ ਹੈਗਾ, ਉਹ ਸਾਰਾ ਜਿਹੜਾ ਜੀਵਨ ਉਹਨਾਂ ਨੇ ਜੀਵਿਆ ਹੈ ਅਤੇ ਉਹਦੇ ਵਿੱਚ ਜਿਹੜਾ ਉਹ ਵਰਣਨ ਕਰਦੇ ਹਨ ਕਿ ਜਿਹੜਾ ਭਗਤ ਰਵਿਦਾਸ ਜੀ ਦਾ ਸ਼ਬਦ ਹੈ, ਰਾਗ ਸੋਰਠ ਭਗਤ ਰਵਿਦਾਸ ਜੀ। ਸੁਖ ਸਾਗਰ ਸੁਰਤਰ ਚਿੰਤਾਮਨ ਕਾਮ ਧੇਨ ਬਸ ਜਾ ਕੇ, ਚਾਰ ਪਦਾਰਥ ਅਸ਼ਟ ਦਸ਼ਾ ਸਿਧੀ ਨਵ ਨਿਧੀ ਕਰ ਤਲ ਤਾਕੈ। ਕਹਿੰਦੇ ਜਿਹੜੀਆਂ ਸਾਰੀਆਂ ਇੱਛਾਵਾਂ ਦੀ ਪੂਰਤੀ ਕਰਨ ਵਾਲਾ ਸੁਖ ਸਾਗਰ ਹੈ, ਉਹਨੂੰ ਸੁਰਤਰ ਦਰਖਤ ਵੀ ਕਹਿੰਦੇ ਕਿ ਸੁਰਤਰ ਹੈਗਾ ਉਹ, ਚਿੰਤਾ ਨੂੰ ਦੂਰ ਕਰਨ ਵਾਲਾ ਮਣੀ ਹੈਗਾ, ਤੇ ਕਾਮਧੇਨ ਜਿਹੜੀ ਗਊ ਵੀ ਉਹਦੇ ਵੱਸ ਵਿੱਚ ਹੈ, ਅਸੀਂ ਉਹਨੂੰ ਜਾਣਿਆ ਹੈ, ਅਸੀਂ ਉਹਨੂੰ ਜਾਣ ਲਿਆ ਹੈ। ਹੁਣ ਇੱਥੇ ਇਹ ਵੀ ਹੈਗਾ ਕਿ ਚਾਰ ਪਦਾਰਥ ਅਸ਼ਟ ਦਸ਼ਾ ਸਿਧੀ ਨਵਨਿਧੀ ਕਰ ਤਲ ਤਾਕੇ। ਚਾਰ ਪਦਾਰਥ ਜਿਹੜਾ ਹੈਗਾ, ਗਿਆ ਪਹਿਲਾ ਗਿਆਨ ਪਦਾਰਥ ਹੈ, ਫਿਰ ਮੁਕਤ ਪਦਾਰਥ ਹੈ, ਫਿਰ ਜਨਮ ਪਦਾਰਥ ਹੈ, ਫਿਰ ਨਾਮ ਪਦਾਰਥ ਹੈ। ਅਸ਼ਟ ਦਸ਼ਾ ਸਿਧੀ ਜਿਹੜੀ ਅਠਾਰਾਂ ਪੁਰਾਣਾਂ ਦੀ ਸੋਝੀ ਜਿਹੜੀ ਹੈਗੀ ਆ, ਜਿਹਦੇ ਹੱਥ ਵਿੱਚ ਹੈਗੀ ਆ, ਤੇ ਨਵਾਂ ਖਜ਼ਾਨਾ ਜਿਹੜਾ ਹੈਗਾ ਸੱਚ ਦਾ ਗਿਆਨ ਜਿਹਦੇ ਹੱਥ ਵਿੱਚ, ਹੱਥ ਦੀ ਤਲੀ ਦੇ ਉੱਤੇ ਹੈਗਾ, ਅਸੀਂ ਉਹਨੂੰ ਜਾਣਿਆ ਹੈ। ਹਰ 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 ਨਾ ਜਪੇ ਰਸਨਾ, ਅਵਰ ਸਭ ਤਿਆਗ ਬਚਨ ਰਚਨਾ। ਰਹਾਉ। ਹਰ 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 ਨਾ ਜਪੇ ਰਸਨਾ, ਕਹਿੰਦੇ ਹਰ ਇੱਕ ਤਾਂ ਆਪਣਾ ਮੂਲ ਹੈ, ਅੱਗੇ ਹਰ ਹਰ ਅੱਗੇ ਉਹਦਾ ਮੂਲ ਜਿਹੜਾ ਹੈਗਾ ਹੁਕਮ ਹੈਗਾ, ਤੇ ਜੇ ਤੂੰ ਉਹਨੂੰ ਆਪਣੀ ਬੁੱਧੀ ਦੇ ਨਾਲ ਨਹੀਂ ਜਪਦਾ, ਅਵਰ ਸਭ ਤਿਆਗ ਬਚਨ ਰਚਨਾ। ਹੁਣ ਜਿਹੜੀ ਉਹਨੂੰ ਛੱਡ ਕੇ ਜਿਹੜੀਆਂ ਹੋਰ ਚੀਜ਼ਾਂ ਤੂੰ ਕਰਦਾ ਹੈ, ਉਹ ਬਚਨ ਰਚਨਾ ਹੈਗਾ, ਉਹਦੇ ਵਿੱਚੋਂ ਕੁਛ ਹਾਸਲ ਨਹੀਂ ਹੋਣ ਵਾਲਾ। ਹਾਸਲ ਕੁਛ ਹੋਣਾ ਹੈ ਤਾਂ ਉਹ ਜਿਹੜਾ ਆਪਣਾ ਮੂਲ ਹਰ ਹੈਗਾ ਉਹਨੂੰ ਹੀ ਸਮਝ ਕੇ ਹੋਣਾ ਹੈ। ਇਸੇ ਕਰਕੇ ਭਗਤ ਰਵਿਦਾਸ ਜੀ ਤਾਂ ਆਪਣੇ ਮੂਲ ਨੂੰ ਜਾਣਨ ਦੀ ਗੱਲ ਕਰਦੇ ਹਨ, ਪਰ ਉਹਨਾਂ ਦੇ ਨਾਲ ਜਿਹੜੀਆਂ ਇਹਨਾਂ ਨੇ ਸਾਖੀਆਂ ਜੋੜ ਦਿੱਤੀਆਂ ਹਨ, ਉਹਦੇ ਨਾਲ ਜਿਹੜੀ ਸੰਗਤ ਹੈ ਉਹਨਾਂ ਦਾ ਬਾਹਰਮੁਖੀ ਧਿਆਨ ਕਰਨ ਲਈ ਉਹ ਬਣਾਈਆਂ ਗਈਆਂ ਹਨ। ਸਾਨੂੰ ਭਗਤ ਰਵਿਦਾਸ ਜੀ ਦੀ ਬਾਣੀ ਤੋਂ ਸੇਧ ਲੈਣ ਦੀ ਲੋੜ ਹੈ। ਰਹਾਉ। ਨਾਨਾ ਖਿਆਨ ਪੁਰਾਨ ਵੇਦ ਵਿਧੀ ਚੌਂਤੀਸ ਅੱਖਰ ਮਾਹੇ, ਬਿਆਸ ਵਿਚਾਰ ਕਹਿਓ ਪਰਮਾਰਥ RAM ਨਾਮ ਸਰ ਨਾਹੀ। ਕਹਿੰਦੇ ਜਿੰਨੇ ਵੀ ਵੱਖਰੇ ਵੱਖਰੇ ਖਿਆਲ ਹਨ ਪੁਰਾਣ ਵੇਦ ਵਿੱਚ, ਪੁਰਾਣਾਂ ਵਿੱਚ, ਵੇਦਾਂ ਵਿੱਚ, ਜਿਹੜਾ ਪੁਰਾਣ ਵੇਦ ਕਿਹਾ, ਇਕੱਲਾ ਵੇਦ ਦੀ ਨਹੀਂ ਗੱਲ, ਪੁਰਾਣ ਵੇਦ ਜਿਹੜਾ ਵੇਦਾਂ ਵਿੱਚ ਜਿਹੜੇ ਪੁਰਾਣ ਘੜੇ ਗਏ ਆ ਉਹਨਾਂ ਦੀ ਗੱਲ ਕੀਤੀ ਗਈ ਹੈ। ਕਹਿੰਦੇ ਉਹ ਸਾਰਾ ਜਿਹੜੀ ਹੈਗੀ ਉਹ ਗਿਆਨ ਹੈਗਾ ਉਹਨਾਂ ਦਾ, ਜਿਹੜਾ ਉਹਨਾਂ ਦੇ ਬਾਰੇ ਜਿਹੜੀ ਜਾਣਕਾਰੀ ਆ ਚੌਂਤੀ ਅੱਖਰ ਮਾਹੇ, ਕਹਿੰਦੇ ਉਹ ਚੌਂਤੀ ਅੱਖਰਾਂ ਦੇ ਵਿੱਚ ਹੈਗੀ ਆ ਸਾਰੀ ਜਾਣਕਾਰੀ। ਬਿਆਸ ਵਿਚਾਰ ਕਹਿਓ ਪਰਮਾਰਥ, ਜਿਹੜਾ ਵੇਦ ਵਿਆਸ ਹੈਗਾ ਉਹਨੇ ਵਿਚਾਰ ਕੇ ਜਿਹੜਾ ਇਹ ਪਰਮਾਰਥ ਦਾ ਗਿਆਨ ਕਿਹਾ ਹੈ ਕਿ ਜਿਹੜਾ ਰਾਮ ਨਾਮ ਹੈਗਾ, ਜਿਹੜਾ ਆਪਣੇ ਮੂਲ ਦਾ ਗਿਆਨ ਹੈਗਾ, ਉਹਦੇ ਬਰਾਬਰ ਹੋਰ ਕੁਝ ਵੀ ਨਹੀਂ ਹੈ। ਹੁਣ ਭਗਤ ਰਵਿਦਾਸ ਜੀ ਦਾ ਰਾਮ ਨਾਮ ਦੀ ਗੱਲ ਕਰਦੇ ਹਾਂ ਕਰਦੇ ਹਨ, ਪਰ ਆਪਾਂ ਉਹਨਾਂ ਦੀਆਂ ਸਾਖੀਆਂ ਹੀ ਸੁਣਾਈ ਜਾਂਦੇ ਹਨ। ਜਿਹੜੀ ਉਹਨੇ ਰਾਮ ਦੇ ਨਾਮ ਦੀ ਗੱਲ ਕੀਤੀ ਹੈ ਕਿ ਰਾਮ ਦੇ ਨਾਮ ਦੇ ਬਰਾਬਰ ਕੁਛ ਨਹੀਂ ਹੈਗਾ, ਆਪਾਂ ਉਹਨੂੰ ਕਿਉਂ ਨਹੀਂ ਜਾਣਨ ਦੀ ਕੋਸ਼ਿਸ਼ ਕਰ ਰਹੇ?
ਇਹ ਸਭ ਤੋਂ ਇੰਪੋਰਟੈਂਟ ਕੁਐਸਚਨ ਹੈ, ਆਪਾਂ ਨੂੰ ਸਮਝਣ ਦੀ ਲੋੜ ਹੈ ਕਿ ਭਗਤ ਰਵਿਦਾਸ ਜੀ ਕਹਿ ਰਹੇ ਨੇ ਕਿ ਰਾਮ ਦੇ ਗਿਆਨ ਦੇ ਬਰਾਬਰ ਕੋਈ ਚੀਜ਼ ਨਹੀਂ ਹੈ। ਬਿਆਸ ਵਿਚਾਰ ਕਹਿਓ ਪਰਮਾਰਥ, ਕਿ ਬਿਆਸ ਨੇ ਵੀ ਇਹ ਵਿਚਾਰ ਕੇ ਪਰਮਾਰਥ ਲਿਖਿਆ ਹੈ, ਉਹਨਾਂ ਨੇ ਉਹ ਪੜ੍ਹਿਆ ਹੋਊਗਾ ਤਾਂ ਉਹ ਦੱਸ ਰਹੇ ਹੈਗੇ। ਸਹਿਜ ਸਮਾਧ ਉਪਾਦ ਰਹਿਤ ਫੁਨ ਵੱਡੇ ਭਾਗ ਲਿਵ ਲਾਗੀ, ਕਹਿ ਰਵਿਦਾਸ ਪ੍ਰਗਾਸ ਹਿਰਦੇ ਤਰ ਜਨਮ ਮਰਨ ਪੈ ਭਾਗੀ। ਹੁਣ ਭਗਤ ਰਵਿਦਾਸ ਜੀ ਕਹਿ ਰਹੇ ਨੇ ਕਿ ਜਿਹੜੀ ਸਾਦੀ ਸਮਾਧੀ ਹੈਗੀ ਆ ਉਹ ਸਹਿਜ ਸਮਾਧ ਹੈਗੀ ਆ, ਸਹਿਜ ਸਮਾਧ ਉਪਾਦ ਰਹਿਤ। ਹੁਣ ਜਿਹੜੀ ਸਹਿਜ ਸਮਾਧੀ ਕੀ ਹੁੰਦੀ ਹੈ? ਇੱਕ ਸੁੰਨ ਸਮਾਧ ਆ, ਇੱਕ ਸਹਿਜ ਸਮਾਧ ਆ। ਸੁੰਨ ਸਮਾਧ ਜਦੋਂ ਮਨ ਮਾਇਆ ਦੇ ਫੁਰਨਿਆਂ ਤੋਂ ਦੂਰ ਹੋ ਜਾਂਦਾ, ਮਾਇਆ ਦੀਆਂ ਇੱਛਾਵਾਂ ਤਿਆਗ ਦਿੰਦਾ, ਤਾਂ ਸੁੰਨ ਸਮਾਧ ਹੋ ਜਾਂਦਾ ਹੈਗਾ। ਸੁੰਨ ਸਮਾਧ ਹੋਣ ਤੋਂ ਬਾਅਦ ਹੁਣ ਜਦੋਂ ਗੁਰਬਾਣੀ ਦਾ ਉਪਦੇਸ਼ ਲੈ ਲੈਂਦਾ ਹੈ, ਸੁਣ ਕੇ ਮੰਨ ਲੈਂਦਾ ਹੈ, ਫਿਰ ਉਹ ਜਦੋਂ ਗਿਆਨ ਅੰਦਰੋਂ ਪ੍ਰਗਟ ਹੁੰਦਾ, ਕਹਿੰਦੇ ਸਿਮਰ ਸਿਮਰ ਸੋਇਆ ਮਨ ਜਗਾਈ। ਹੁਣ ਜਦੋਂ ਮਨ ਅੰਦਰੋਂ ਜਿਹੜਾ ਸੱਚ ਦੇ ਫੁਰਨੇ ਪੈਦਾ ਹੁੰਦੇ, ਸੱਚ ਦਾ ਗਿਆਨ ਪੈਦਾ ਹੁੰਦਾ, ਨਾਮ ਪੈਦਾ ਹੁੰਦਾ, ਧੁਰ ਕੀ ਬਾਣੀ ਆਉਂਦੀ ਆ, ਉਹ ਜਿਹਦੇ ਅੰਦਰੋਂ ਆਉਂਦੀ ਹੈ ਉਹਦੀ ਸਹਿਜ ਸਮਾਧੀ ਹੈਗੀ ਆ, ਉਪਾਦ ਰਹਿਤ, ਉਹਦੇ ਵਿੱਚ ਕੋਈ ਆਧੀ ਵਿਆਧੀ ਉਪਾਧੀ ਨਹੀਂ ਹੁੰਦੀ। ਹੁਣ ਭਗਤ ਰਵਿਦਾਸ ਜੀ ਜਾਗਰਤ ਅਵਸਥਾ ਦੀ ਗੱਲ ਕਰਦੇ, ਕਹਿੰਦੇ ਸਾਡੀ ਜਿਹੜੀ ਹੁਣ ਜਿਹੜੀ ਸਮਾਧੀ ਲੱਗੀ ਹੈ ਸਹਿਜ ਸਮਾਧ ਹੈ ਹੁਣ ਸਾਡੀ, ਭਾਵ ਕਿ ਅਸੀਂ ਹੁਣ ਜਾਗਰਤ ਅਵਸਥਾ ਵਿੱਚ ਹੋ ਗਏ ਹਾਂ। ਤੇ ਇਹ ਜਿਹੜੀ ਸਮਾਧੀ ਹੈ, ਜਿਹੜੀ ਜਾਗਰਤ ਅਵਸਥਾ ਵਿੱਚ ਰਹਿਣਾ ਹੈਗਾ, ਸਹਿਜ ਸਮਾਧ ਵਿੱਚ ਰਹਿਣਾ ਹੈਗਾ, ਇਹ ਵੱਡੇ ਭਾਗਾਂ ਨਾਲ ਲੱਗਦੀ ਹੈ। ਵੱਡੇ ਭਾਗ ਕੀ ਹੈ? ਜਦੋਂ ਆਪਾਂ ਅਗਿਆਨਤਾ ਨੂੰ ਲੈ ਲੈਂਦੇ ਹਾਂ, ਜੋ ਸੰਸਾਰ ਵਿੱਚ ਚੱਲਦਾ ਉਹਨੂੰ ਸੱਚ ਮੰਨਦੇ ਹਾਂ, ਉਹ ਅਗਿਆਨਤਾ ਦੇ ਕਰਕੇ ਆਪਾਂ ਨੇ ਅੰਦਰ ਹਨੇਰਾ ਹੁੰਦਾ, ਅਗਿਆਨਤਾ ਹੁੰਦੀ ਹੈ ਤੇ ਕੁਛ ਏਰੀਏ ਦੇ ਵਿੱਚ ਹਨੇਰਾ ਹੁੰਦਾ, ਕਿਉਂਕਿ ਛੋਟੇ ਭਾਗ ਹੋ ਜਾਂਦੇ, ਛੋਟਾ ਭਾਗ ਹੋ ਜਾਂਦਾ ਕਿ ਕਿਸੇ ਦਾ ਏਰੀਆ ਘੱਟ ਜਾਵੇ ਉਹਨੂੰ ਕਹਿੰਦੇ ਛੋਟਾ ਭਾਗ। ਪਰ ਜਦੋਂ ਨਹੀਂ ਸੱਚ ਦਾ ਗਿਆਨ ਦੀ ਉਹਨਾਂ ਨੂੰ ਸਮਝ ਆਈ, ਉਹ ਜਾਗਰਤ ਅਵਸਥਾ ਵਿੱਚ ਆਏ ਤੇ ਉਦੋਂ ਉਹ ਕਹਿੰਦੇ ਕਿ ਇਹ ਉਹਨਾਂ ਦੇ ਵੱਡੇ ਭਾਗ ਹੋਏ, ਭਾਵ ਜਿਹੜਾ ਹਨੇਰਾ ਸਿਰ ਦੇ ਵਿੱਚ ਹਨੇਰਾ ਸੀ ਉਹ ਖਤਮ ਹੋ ਗਿਆ ਤੇ ਉਹ ਵੱਡੇ ਭਾਗ ਦੇ ਨਾਲ ਇਹ ਜਿਹੜੀ ਸਹਿਜ ਸਮਾਧ ਲੱਗਦੀ ਹੈ ਤੇ ਇਹ ਸਹਿਜ ਸਮਾਧ ਉਹਨਾਂ ਨੂੰ ਸਹਿਜ ਸਮਾਧ ਦੀ ਜਾਣਕਾਰੀ ਦੇ ਰਿਹਾ ਜਾਗਰਤ ਅਵਸਥਾ ਦੀ। ਤੇ ਆਪਾਂ ਉਹਨਾਂ ਦੀਆਂ ਮੂਰਤੀਆਂ ਬਣਾ ਕੇ ਬੜੇ ਖੁਸ਼ ਹੋ ਰਹੇ ਹਾਂ, ਆਪਾਂ ਉਹਨਾਂ ਦੇ ਕੀਤੇ ਕਰਾਏ ਤੇ ਪਾਣੀ ਫੇਰ ਰਹੇ ਹਾਂ ਜੇ ਆਪਾਂ ਉਹਨਾਂ ਦੇ ਬਾਰੇ ਗਲਤ ਪ੍ਰਚਾਰ ਕਰਦੇ ਹਾਂ। ਕਹੇ ਰਵਿਦਾਸ ਪ੍ਰਗਾਸ ਹਿਰਦੇ ਤਰ ਜਨਮ ਮਰਨ ਪੈ ਭਾਗੀ। ਰਵਿਦਾਸ ਜੀ ਕਹਿੰਦੇ ਕਿ ਸਾਡੇ ਹਿਰਦੇ ਦੇ ਵਿੱਚ ਪ੍ਰਗਾਸ ਹੈਗਾ, ਅਸੀਂ ਸੱਚ ਨੂੰ ਧਾਰਨ ਕੀਤਾ ਹੋਇਆ ਤੇ ਉਹਦੇ ਨਾਲ ਕੀ ਹੋਇਆ, ਜਨਮ ਮਰਨ ਪੈ ਭਾਗੀ, ਜਨਮ ਮਰਨ ਦਾ ਜਿਹੜਾ ਡਰ ਸੀ ਸਾਡਾ ਦੂਰ ਹੋਇਆ ਹੈਗਾ। ਇੰਨੀ ਉੱਚੀ ਅਵਸਥਾ ਦੀ ਗੱਲ ਕਰ ਰਹੇ ਆ ਭਗਤ ਰਵਿਦਾਸ ਜੀ। ਜੋ ਤੁਮ ਗਿਰਵਰ ਤੋ ਹਮ ਮੋਰਾ, ਜੋ ਤੁਮ ਚੰਦ ਤੋ ਹਮ ਭਏ ਹੈ ਚਕੋਰਾ। ਕਹਿੰਦੇ ਜੇ ਤੂੰ ਗਿਰਵਰ ਹੈਗਾ, ਵੱਡਾ ਪਹਾੜ ਹੈਗਾ, ਤਾਂ ਅਸੀਂ ਮੋਰ ਹੈਗਾ, ਮੋਰ ਹੈਗੇ ਉਹ ਕਦਮਾਂ ਵਿੱਚ ਬੈਠਣ ਵਾਲੇ। ਜੋ ਤੁਮ ਚੰਦ, ਜੇ ਤੂੰ ਚੰਦ ਹੈਗਾ ਤਾਂ ਅਸੀਂ ਤੇਰੇ ਵਿੱਚ ਧਿਆਨ ਰੱਖਣ ਵਾਲੇ ਚਕੋਰ ਹੈਗੇ ਹਾਂ। ਮਾਧਵੇ ਤੁਮ ਨਾ ਤੋਰੋ ਤੋ ਹਮ ਨਹੀਂ ਤੋਰੇ, ਤੁਮ ਸਿਉ ਤੋਰ ਕਵਨ ਸਿਉ ਜੋਰੇ।
ਕਹਿੰਦੇ ਮਾਧਵੇ ਕਿ ਜੇ ਤੂੰ ਨਾ ਤੋੜੇ ਤਾਂ ਸਾਡੀ ਤਾਂ ਔਕਾਤ ਨਹੀਂ ਹੈ ਕਿ ਅਸੀਂ ਤੇਰੇ ਨਾਲੋਂ ਤੋੜ ਲਈਏ। ਤੁਮ ਸਿਓ ਤੋਰ ਕਵਨ ਸਿਓ ਜੋਰੇ, ਕਿਉਂਕਿ ਤੇਰੇ ਨਾਲੋਂ ਤੋੜ ਕੇ ਅਸੀਂ ਹੋਰ ਕਿਹਦੇ ਨਾਲ ਜੋੜਨੀ ਹੈ, ਸਾਡਾ ਤਾਂ ਇੱਕ ਤੂੰ ਹੀ ਆਸਰਾ ਹੈ। ਪਰਮੇਸ਼ਰ ਨੂੰ ਕਹਿ ਰਿਹਾ ਕਿ ਇੱਕ ਸਾਡਾ ਆਸਰਾ ਤੂੰ ਹੀ ਹੈ, ਇਸ ਕਰਕੇ ਤੂੰ ਨਾ ਸਾਡੇ ਨਾਲ ਤੋੜ, ਅਸੀਂ ਤਾਂ ਨਹੀਂ ਤੋੜ ਸਕਦੇ ਤੇਰੇ ਨਾਲੋਂ, ਪਰ ਤੂੰ ਸਾਡੇ ਤੇ ਕਿਰਪਾ ਰੱਖ, ਮਿਹਰ ਦਾ ਭਰਿਆ ਹੱਥ ਰੱਖ, ਕਿਉਂਕਿ ਤੇਤੋਂ ਤੋੜ ਕੇ ਸਾਡਾ ਹੋਰ ਕੋਈ ਆਸਰਾ ਨਹੀਂ ਹੈਗਾ। ਜੋ ਤੁਮ ਦੀਵਰਾ ਤੋ ਹਮ ਬਾਤੀ, ਜੋ ਤੁਮ ਤੀਰਥ ਤੋ ਹਮ ਜਾਤੀ। ਕਹਿੰਦੇ ਜੇ ਤੁਸੀਂ ਦੀਵਰਾ ਹੋ, ਦੀਵਾ ਹੋ ਤੇ ਅਸੀਂ ਬੱਤੀ ਹਾਂ, ਤੇ ਜੇ ਤੁਸੀਂ ਤੀਰਥ ਹੋ ਤੇ ਹੁਣ ਤੇ ਫਿਰ ਅਸੀਂ ਉਹਦੇ ਵਿੱਚ ਜਿਹੜੇ ਉਹਨੂੰ ਜਾਣਨ ਵਾਲੇ ਜਾਂ ਉਹਦੇ ਵਿੱਚ ਨਹਾਉਣ ਵਾਲੇ ਹਾਂ। ਤੀਰਥ ਤੇ ਕੋਈ ਗੰਗਾ ਇਸ਼ਨਾਨ ਦੀ ਗੱਲ ਨਹੀਂ ਹੈ। ਜੋ ਤੁਮ ਤੀਰਥ, ਤੀਰਥ ਦਾ ਮਤਲਬ ਤੀਰਥ ਨਹਾਵਣ ਜਾਓ, ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰੀ ਗਿਆਨ ਹੈ। ਜਿਹੜਾ ਅੰਦਰ ਗਿਆਨ ਹੈਗਾ ਉਹ ਨਹਾਉਣ ਦੀ ਗੱਲ ਕਰਦੇ ਹੈਗੇ ਕਿ ਉਹ ਉੱਥੇ ਅਸੀਂ ਜਾਂਦੇ ਹਾਂ ਜਿੱਥੇ ਤੂੰ ਹੈਗਾ, ਤੇਰੇ ਵਿੱਚ ਨਹਾਉਣ ਦੀ ਗੱਲ ਕਰਦੇ ਹਾਂ। ਜਿਹੜਾ ਹਿਰਦੇ ਆਕਾਸ਼ ਵਿੱਚ ਬੈਠਾ ਹੈਗਾ, ਹਿਰਦੇ ਆਕਾਸ਼ ਵਿੱਚ ਸ਼ਬਦ ਸਪਰਸ਼ ਹੁੰਦਾ ਹੈ, ਉਹਦੇ ਨਾਲ ਜਿਹੜਾ ਜੁੜਨ ਦੀ ਗੱਲ ਹੋ ਰਹੀ ਹੈ ਕਿ ਜੇ ਤੂੰ ਤੀਰਥ ਹੈਗਾ, ਹਿਰਦੇ ਦੇ ਵਿੱਚ ਜਿਹੜਾ ਤੀਰਥ ਹੈ ਉੱਥੇ ਅਸੀਂ ਜਾਂਦੇ ਹਾਂ। ਉਹਨਾਂ ਨੂੰ ਆਪਣੇ ਮੂਲ ਦਾ ਗਿਆਨ ਹੈ, ਉਹਨਾਂ ਦੇ ਤੀਰਥ ਨਹਾਵਣ ਜਾਓ, ਤੀਰਥ ਨਾਮ ਹੈ, ਇਹੋ ਹੀ ਕਰਨਾ, ਹੋਰ ਬਾਹਰ ਥੋੜ੍ਹਾ ਕਿਤੇ ਜਾਣਾ ਗੰਗਾ 'ਤੇ ਇਸ਼ਨਾਨ ਕਰਨ। ਉਹ ਸਰੀਰਕ ਧੋਣ ਦੀ ਵੱਖਰੀ ਗੱਲ ਹੈ, ਜੇ ਗੰਗਾ 'ਤੇ ਧੋਂਦੇ ਹੋਣ ਤਾਂ ਕੋਈ ਗੱਲ ਨਹੀਂ, ਉਹਦੀ ਵੱਖਰੀ ਗੱਲ ਹੈਗੀ। ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਕਹਿੰਦੇ ਅਸੀਂ ਜਿਹੜੀ ਸੱਚੀ ਪ੍ਰੀਤ ਹੈ ਤੇਰੇ ਨਾਲ ਜੋੜੀ ਹੈਗੀ ਆ, ਤੇਰੇ ਨਾਲ ਜੋੜ ਕੇ ਅਸੀਂ ਬਾਕੀ ਸਾਰਿਆਂ ਨਾਲੋਂ ਤੋੜੀ ਹੋਈ ਹੈਗੀ। ਜੇ ਬਾਹਰੋਂ ਤੋੜੀ ਹੋਈ ਹੈ ਤਾਂ ਹੀ ਅੰਤਰਮੁਖੀ ਧਿਆਨ ਹੈਗਾ, ਫਿਰ ਉਹ ਬਾਹਰ ਗੰਗਾ 'ਤੇ ਇਸ਼ਨਾਨ ਥੋੜ੍ਹਾ ਕਰਨ ਜਾ ਸਕਦੇ ਹੈ। ਹੁਣ ਜਿਹੜੀ ਉਹਨੇ ਸੱਚੀ ਪ੍ਰੀਤ ਆ, ਸੱਚਾ ਤਾਂ ਹਿਰਦੇ ਵਿੱਚ ਹੈਗਾ, ਬਾਹਰ ਥੋੜ੍ਹਾ ਹੈਗਾ। ਕਹਿੰਦੇ ਸਭ ਕੁਛ ਘਰ ਮੇ ਬਾਹਰ ਕਿਛ ਨਾਹੀ, ਬਾਹਰ ਢੂੰਡੇ ਸੋ ਭਰਮ ਭੁਲਾਈ। ਜਿਹੜਾ ਬਾਹਰ ਲੱਭਦਾ ਉਹ ਭਰਮ ਭੁਲਾਵਾ ਹੀ ਹੈਗਾ, ਹੋਰ ਜਿਹੜਾ ਸਾਰਾ ਕੁਛ ਉਹ ਅੰਦਰ ਹੀ ਹੈਗਾ। ਜੈ ਜੈ ਜਾਉ ਤਹਾਂ ਤੇਰੀ ਸੇਵਾ, ਤੁਮ ਸੋ ਠਾਕਰ ਔਰ ਨਾ ਦੇਵਾ। ਕਹਿੰਦੇ ਜਿੱਧਰ ਜਿੱਧਰ ਅਸੀਂ ਦੇਖਦੇ ਹਾਂ ਤਹਾਂ ਤੇਰੀ ਸੇਵਾ, ਉਹ ਸਾਰੇ ਤੈਨੂੰ ਹੀ ਤੇਰੀ ਸੇਵਾ ਕਰਦੇ ਹਨ। ਕਿਉਂਕਿ ਸੱਚ ਸਭਨਾ ਕਾ ਖਸਮ ਹੈ, ਜਿਸ ਬਖਸ਼ੇ ਸੋ ਜਨ ਪਾਵੇ। ਕਿਉਂਕਿ ਜਿਹੜਾ ਹੁਕਮ ਹੈ ਉਹ ਸਾਰਿਆਂ ਤੋਂ ਉੱਪਰ ਹੈਗਾ, ਤੇ ਉਹ ਜਿਹੜਾ ਜਿਹਨਾਂ ਨੂੰ ਗਿਆਨ ਹੁੰਦਾ ਉਹਨਾਂ ਨੂੰ ਦਿਸਦਾ ਹੈ ਕਿ ਸਾਰਾ ਕੁਛ ਹੁਕਮੇ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ, ਕਿ ਸਾਰਾ ਕੁਛ ਹੁਕਮ ਹੈ, ਹੁਕਮ ਤੋਂ ਬਾਹਰ ਕੁਛ ਨਹੀਂ ਹੈਗਾ। ਤੇ ਤੁਮ ਸੋ ਠਾਕਰ ਔਰ ਨਾ ਦੇਵਾ, ਤੇਰੇ ਵਰਗਾ ਠਾਕਰ ਹੋਰ ਨਹੀਂ ਹੈ, ਤੇ ਨਾ ਕੋਈ ਦੇਵਾ ਹੀ ਹੈਗਾ, ਨਾ ਕੋਈ ਦੇਵਤਾ ਹੀ ਹੈਗਾ। ਇਸ ਕਰਕੇ ਜਿਹੜੀ ਸਾਡੀ ਪ੍ਰੀਤ ਆ ਉਹ ਤੇਰੇ ਨਾਲ ਹੈ। ਤੁਮਰੇ ਭਜਨ ਕਟੇ ਜਮ ਫਾਸਾ, ਭਗਤ ਹੇਤ ਗਾਵੇ ਰਵਿਦਾਸਾ। ਭਗਤ ਰਵਿਦਾਸ ਜੀ ਕਹਿੰਦੇ ਹਨ ਕਿ ਤੇਰੇ ਨਾਲ ਜੁੜਨ ਨਾਲ ਜਿਹੜੀ ਜਮ ਦੀ ਫਾਂਸੀ ਹੈ ਉਹ ਟੁੱਟ ਜਾਂਦੀ ਹੈ, ਕੱਟੀ ਜਾਂਦੀ ਹੈਗੀ ਆ। ਇਸ ਕਰਕੇ ਭਗਤੀ ਦੇ ਹਿੱਤ ਕਰਕੇ ਜਿਹੜਾ ਰਵਿਦਾਸ ਹੈ ਉਹ ਤੈਨੂੰ ਗਾ ਰਿਹਾ ਹੈ।
ਭਾਵ ਤੇਰੀ ਸਿਫਤ ਸਲਾਹ ਕਰ ਰਿਹਾ ਹੈ। ਕਹਿੰਦੇ ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਸੋ ਪਾਤਸ਼ਾਹੋ ਪਾਤਸ਼ਾਹ। ਕਹਿੰਦੇ ਜਿਹਨੂੰ ਤੂੰ ਸਿਫਤ ਬਖਸ਼ਦਾ ਉਹ ਪਾਤਸ਼ਾਹਾਂ ਦਾ ਪਾਤਸ਼ਾਹ ਹੈ। ਇਸ ਤਰ੍ਹਾਂ ਭਗਤ ਰਵਿਦਾਸ ਜੀ ਵੀ ਉਹਦੀ ਪਰਮੇਸ਼ਰ ਦੀ ਹੁਕਮ ਦੀ ਸਿਫਤ ਸਲਾਹ ਕਰ ਰਹੇ ਆ ਕਿ ਤੇਰੇ ਭਜਨ ਦੇ ਨਾਲ ਜਿਹੜੀ ਫਾਂਸੀ, ਜਮ ਦੀ ਫਾਂਸੀ ਕੀ ਆ, ਆਪਣਾ ਅਗਿਆਨਤਾ ਦੇ ਵਿੱਚ ਆਪਾਂ ਜਿਹੜਾ ਝੂਠ ਨੂੰ ਸੱਚ ਮੰਨਿਆ ਹੋਇਆ, ਉਹਦੇ ਕਰਕੇ ਆਪਣੇ ਗਲ ਦੇ ਵਿੱਚ ਜਮਾਂ ਦੀ ਫਾਂਸੀ ਪੈਂਦੀ ਹੈ। ਨਾਨਕ ਔਗੁਣ ਜੇਤੜੇ ਤੇਤੇ ਗਲੀ ਜੰਜੀਰ, ਜੇ ਗੁਣ ਹੋਵੇ ਸੇ ਕਟੀਆਂ ਸੇ ਭਾਈ ਸੇ ਵੀਰ। ਕਿਉਂਕਿ ਜਿੰਨੇ ਔਗੁਣ ਗਲਾਂ ਦੇ ਵਿੱਚ ਜੰਜੀਰ ਹੈ, ਪਰ ਜੇ ਗੁਣ ਪੈਦਾ ਕਰ ਲਈਏ ਤਾਂ ਉਹ ਗੁਣ ਜਿਹੜੇ ਆਪਣੇ ਭਾਈ ਵੀ ਹੈ ਤਾਂ ਆਪਣੇ ਵੀਰ ਵੀ ਹੈਗੇ ਆ। ਤੇ ਇਸ ਕਰਕੇ ਜਿਹੜੇ ਜਮ ਹੈਗਾ, ਜਮ ਕੁਛ ਨਹੀਂ ਹੁੰਦਾ, ਜਮ ਭਰਮ ਹੈਗਾ ਤੇ ਭਰਮ ਨੂੰ ਜਿਹੜਾ ਗਿਆਨ ਦੇ ਨਾਲ ਕੱਟਿਆ ਜਾ ਸਕਦਾ, ਹੋਰ ਇੱਧਰ ਉੱਧਰ ਦੀਆਂ ਗੱਲਾਂ ਕਰਕੇ ਨਹੀਂ ਕੱਟਿਆ ਜਾ ਸਕਦਾ। ਭਗਤਾਂ ਦੀ ਜਿਹੜੀ ਰੂਹ ਹੁੰਦੀ ਆ, ਭਗਤਾਂ ਦੀ ਜਿਹੜੀ ਸਰੂਪ ਹੁੰਦਾ, ਉਹ ਜੋਤ ਸਰੂਪ ਹੁੰਦਾ। ਜੋਤ ਸਰੂਪ ਭਾਵ ਗਿਆਨ ਸਰੂਪ ਹੁੰਦੇ ਹਨ, ਨਾਮ ਸਰੂਪ ਹੁੰਦੇ ਹਨ। ਉਹਨਾਂ ਦੇ ਅੰਦਰੋਂ ਗਿਆਨ ਪ੍ਰਗਟ ਹੋਇਆ ਜਿਹੜਾ ਹੈਗਾ ਉਹ ਹੀ ਗੁਰਬਾਣੀ ਵਿੱਚ ਦਰਜ ਹੈ। ਸਾਨੂੰ ਉਹਨੂੰ ਮੰਨਣਾ ਚਾਹੀਦਾ, ਜਿਹੜਾ ਉਹਨੂੰ ਮੰਨ ਲਊਗਾ ਤੇ ਉਹ ਵੀ ਤਰ ਜਾਊਗਾ। ਜਿਹੜੇ ਆਪਾਂ ਭਗਤ ਰਵਿਦਾਸ ਜੀ ਦੀ ਬਾਣੀ ਨੂੰ ਨਹੀਂ ਸਮਝ ਰਹੇ, ਆਪਾਂ ਉਹਨਾਂ ਦਾ ਵਿਰੋਧ ਕਰ ਰਹੇ ਹੈਗੇ, ਆਪਾਂ ਪਾਪ ਕਰ ਰਹੇ ਹਾਂ, ਕਿਉਂਕਿ ਆਪਾਂ ਹੁਕਮ ਦਾ ਵਿਰੋਧ ਕਰ ਰਹੇ ਹਾਂ। ਇਸ ਕਰਕੇ ਆਪਾਂ ਨੂੰ ਕਿ ਉਹਨਾਂ ਦਾ ਜਨਮ ਦਿਨ ਜਿਹੜਾ ਹੈਗਾ, ਸਤਿਗੁਰ ਕੇ ਜਨਮੇ ਗਵਨ ਮਿਟਾਇਆ। ਹੁਣ ਜਿਹੜਾ ਭਗਤਾਂ ਦਾ ਜਨਮ ਉਦੋਂ ਹੁੰਦਾ ਹੈ ਜਦੋਂ ਉਹਨਾਂ ਦੇ ਅੰਦਰ ਸੱਚ ਦਾ ਗਿਆਨ ਪੈਦਾ ਹੋ ਜਾਂਦਾ ਹੈ। ਜਦੋਂ ਉਹਨਾਂ ਦੇ ਅੰਦਰ ਸੱਚ ਦਾ ਗਿਆਨ ਪੈਦਾ ਹੁੰਦਾ ਤਾਂ ਉਹ ਜਨਮ ਮਰਨ ਦੋ ਮੈਂ ਨਾਹੀ ਜਨ ਪਰਉਪਕਾਰੀ ਆਏ। ਉਹ ਜਨਮ ਮਰਨ ਤੋਂ ਉੱਪਰ ਹੁੰਦੇ, ਉਹ ਪਰਉਪਕਾਰੀ ਹੁੰਦੇ, ਉਹਨਾਂ ਦੀ ਜਿਹੜੀ ਬਾਣੀ ਉਹ ਪਰਉਪਕਾਰੀ ਹੈ ਸਾਰਾ ਕੁਛ। ਇਸ ਕਰਕੇ ਜੇ ਆਪਾਂ ਮਨਾਉਂਦੇ ਵੀ ਉਹਨਾਂ ਦੇ ਦਿਨ ਆ ਤਾਂ ਉਹਨਾਂ ਦੇ ਦਿਨਾਂ ਤੋਂ ਇਹ ਸੇਧ ਲੈਣ ਦੀ ਲੋੜ ਆ, ਜੋ ਉਹਨਾਂ ਨੇ ਉਪਦੇਸ਼ ਦਿੱਤਾ ਹੈ ਉਹਨੂੰ ਸਮਝਣ ਦੀ ਲੋੜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।